ਲੈ ਵੀ ਗੁੱਡ ਆਫਟਰਨੂਨ ਸਾਰਿਆਂ ਨੂੰ, ਸਵਾਗਤ ਹੈ ਸਾਰਿਆਂ ਦਾ ਇੱਕ ਨਵੇਂ ਬਲੌਗ ਦੇ ਵਿੱਚ। ਨਿਕਲ ਗਏ ਆਪਾਂ ਅੱਜ ਘਰੋਂ, ਪਰ ਇਹ ਨਹੀਂ ਪਤਾ ਆਪਾਂ ਚੱਲੇ ਕਿੱਥੇ ਆ। ਚੱਲੇ ਕੌਣ ਕੌਣ ਆ? ਅਰਸ਼, ਭਾਈ ਸਾਹਿਬ ਤੇ ਖੁਦ ਦਾਸ।
ਸਾਖਸ਼ਾਤ ਮੋਟਾ ਜੀ,
ਪਹਿਲੀ ਵਾਰ ਹੋਇਆ ਇਹ ਮੈਨੂੰ ਲੱਗਦਾ ਹਨਾ ਵੀ ਆਪਾਂ ਬਿਨਾਂ ਪਲਾਨ ਕਰੇ ਨਿਕਲ ਲਏ ਵੀ ਕਿੱਥੇ ਜਾਣਾ।
ਕੀ
ਹਾਂ ਬਸ ਇਹ ਹੁਣ ਮੋਟੇ ਤੇ ਜਾਣ ਦੇ ਦਿਨ ਨੇੜੇ ਨੇ,
ਹਾਂ,
ਘੁੰਮਣ ਜਾਂਦੇ ਆ ਬਸ।
ਤਾਂ ਇਹ ਕਹਿੰਦਾ ਵੀ ਪਹਾੜ ਦੇਖ ਕੇ ਆਉਣੇ ਆ। ਤਾਂ ਮੈਂ ਚਲੋ ਫਿਰ ਚੱਲਦੇ ਆ ਕਿਸੇ ਪਾਸੇ, 2-3 ਦਿਨ ਲਈ ਚੱਲੇ, ਕੋਈ ਬਾਹਲਾ ਲੰਬਾ ਨਹੀਂ ਹੈਗਾ ਸਫ਼ਰ। ਬਾਕੀ ਦੇਖਦੇ ਆ ਕਿੱਧਰ ਨੂੰ ਮੂੰਹ ਹੁੰਦਾ, ਉਸ ਪਾਸੇ ਨੂੰ ਤੁਹਾਨੂੰ ਦਿਖਾਉਨੇ ਆ ਪਲਾਨ ਕੀ ਬਣਦਾ।
ਚੱਲਦੇ ਆ ਕੇ।
ਅੱਜ ਆ 16 ਤਰੀਕ ਤੇ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ ਸੀ ਅੱਜ ਬਹੁਤ ਸਾਰੀਆਂ ਜਥੇਬੰਦੀਆਂ ਨੇ। ਭਾਰਤ ਬੰਦ ਦਾ ਅਸਰ ਪੂਰੇ ਵਧੀਆ ਤਰੀਕੇ ਦਿਖ ਰਿਹਾ, ਸਾਰਾ ਮਾਰਕੀਟ ਮੂਰਕੀਟ ਬੰਦ ਹੈ, ਨਾ ਇੱਥੇ ਰਸ਼ ਹੈ। ਆਪਾਂ ਜਾ ਰਹੇ ਹਾਂ ਖਰੜ ਵੱਲ ਨੂੰ। ਲਾਂਡਰਾਂ ਵਾਲਾ ਆਪਣਾ ਅੱਜ ਜੂਟ ਜਿਹੜਾ ਉਹ ਕੱਟਿਆ ਗਿਆ, ਅੱਜ ਖਰੜ ਦਾ ਪਊਗਾ, ਪਰ ਖਰੜ ਵਾਲੇ ਪਾਸੇ ਵੀ ਟ੍ਰੈਫਿਕ ਉਨੀ ਨਹੀਂ ਹੈਗੀ ਬੰਦ ਕਰਕੇ। ਤੇ ਨਾਲ ਨਾਲ ਚੱਲ ਰਿਹਾ ਹੈ ਮੈਚ ਮੋਟਾ ਟੀਵੀ ਤੇ।
ਕ੍ਰਿਕਟ ਕੀਰੀ ਘੱਟ ਕੀਰੀ ਘੱਟ ਕੀਰੀ ਟਾਉ ਕੀਰੀ ਘੱਟ ਕੀਰੀ ਘੱਟ।
ਆਪਣਾ ਟੋਲ ਪਲਾਜ਼ੇ ਤੇ
ਭਾਰਤ ਬੰਦ ਦਾ ਅਸਰ ਇਸ ਲੈਵਲ ਤੇ ਹੈ ਵੀ ਯਾਰ ਫਿਰਦੇ ਆ ਲੋਕ ਵਿਚਾਰੇ ਇੱਥੇ ਪਿੰਡਾਂ ਦੇ ਵਿੱਚ ਖੱਜਲ ਹੁੰਦੇ।
ਆਈ ਇਹ ਰੋਪੜ ਦੀ ਐਂਟਰੀ ਤੇ ਬੰਦਾ ਹੀ
ਦੋਵੇਂ ਪਾਸਿਓਂ ਬੰਦ ਕਰ ਰੱਖਿਆ ਰੋਡ, ਉਧਰੋਂ ਰੋਪੜ ਵਾਲਾ ਰੋਡ ਵੀ ਤੇ ਮੋਰਿੰਡੇ ਵਾਲਾ ਰੋਡ ਵੀ।
ਉਹੀ ਆ। ਮੈਂ ਕੋਈ ਸਿੱਧਾ ਜਾਂਦਾ ਹੋਵੇ ਰੋਪੜ ਟੱਪਣ ਨੂੰ,
ਹੁਣ ਵਿੱਚ ਵਿਚਾਲੇ ਜੇ ਕੋਈ ਕਿਸੇ ਪਾਸੇ ਨੂੰ ਰਾਹ ਭਾਲਦਾ ਫਿਰਦਾ, ਕੋਈ ਕਿਸੇ ਪਾਸੇ ਨੂੰ ਭਾਲਦਾ ਫਿਰਦਾ, ਤੇ ਬੰਦਾ ਸਾਡਾ ਇਹ ਵੀ ਪਤਾ ਕਰ ਰਿਹਾ ਹੈ
ਫਿਰ ਇਹੀ ਉਡੀਕਣਾ ਹੀ ਪਊਗਾ ਤਾਂ 4 ਵਜੇ,
ਨੈਵੀਗੇਸ਼ਨ ਬਣਿਆ ਹੋਇਆ ਉਹਦਾ ਅੱਜ।
4 ਵਜੇ ਦੇਖਦਾ ਹੀ ਫਿਰ।
ਵੀ ਕੀ ਬਣਦਾ। ਗੇੜੇ ਛੇੜੇ ਦੇ ਕੇ ਪਈਆਂ ਪੁੰਜਾਂ ਲੰਘ ਕੇ ਤੇ ਪਹੁੰਚੇ ਆ ਹਾਈਵੇ ਤੇ ਦੁਬਾਰੇ ਫੇਰ। ਟੋਲ ਪਲਾਜ਼ਾ ਫ੍ਰੀ ਕਰਿਆ ਹੀ ਨਹੀਂ ਹੈਗਾ ਬਾਬਾ ਜਗਰਾਹਾਂ ਕੱਲ ਕਹਿੰਦਾ ਜੀ ਵੀ ਕਰਾਂਗੇ ਫ੍ਰੀ ਨਾ,
ਟੋਲ ਫ੍ਰੀ ਪੰਜਾਬ ਹੈ,
ਮੈਨੂੰ ਲੱਗਦਾ ਲੱਗਿਆ ਹੋਇਆ ਬੋਰਡ ਆ ਕਾਹਦਾ ਕਾਹਦਾ ਝੰਡਾ।
ਇਹ ਵੀ ਕਿਸੇ ਜਥੇਬੰਦੀ ਦਾ ਹੀ ਹੈ।
ਜਥੇਬੰਦੀ ਦਾ ਹੀ ਹੈ, ਪਰ ਟੋਲ ਤਾਂ ਚੱਲ ਰਹੇ ਆ ਨਾ।
ਅਸੀਂ ਹੱਥ ਰੱਖ ਕੇ ਦੇਖ ਲੈਣਾ, ਕਹਿ ਦਿੰਦੇ ਵੀ ਭਾਈ ਕਿਸਾਨ ਮੋਰਚਾ ਕਰਕੇ।
ਘੁੰਮਦੇ ਘੁਮਾਉਂਦੇ ਆਖਿਰਕਾਰ ਕਦੇ ਨਹਿਰਾਂ ਦੀ ਪਟੜੀਆਂ ਤੇ, ਕਦੇ ਊਂ ਖੇਤਾਂ ਦੀਆਂ ਪਹੀਆਂ ਤੇ,
ਨਹਿਰ ਨਹਿਰ ਪੂਰੀ ਡਰਾਉਣੀ ਸੀ ਹਨਾ।
ਪੂਰੀ ਕਰਦੇ ਕਰਾਉਂਦੇ ਮੁੰਡੇ ਪਹੁੰਚ ਗਏ ਰੋਪੜ।
ਕੰਮ ਤਾਂ ਫਤਿਹ ਹੋਣਾ ਸੀ। ਆਹ ਦੇਖ ਇੱਧਰ
ਹਾਂ, ਹਰ ਮੈਦਾਨ ਫਤਿਹ, ਬਿਲਕੁਲ।
ਕਿਵੇਂ ਨਾ ਫਤਿਹ ਹੋਵੇਗਾ। ਚਲੋ,
ਟੂਰ ਦੀ ਪਹਿਲੀ ਰਾਈਡ ਲੈਣ ਲੱਗੇ ਆ ਮੁੰਡੇ,
ਉਹ ਵੀ ਹੈਲਦੀ।
ਹੈਲਦੀ ਜੂਸ ਪੀਣ ਲੱਗੇ ਆ ਤੇ ਨਾਲੇ ਕੇਲੇ ਲਵਾ ਲਿਆ ਨੂਣ ਬਨਾਨਾ।
ਬਨਾਨਾ।
ਬੰਦ ਕਰ ਲਓ ਗੱਡੀ।
ਕੀਰਤਪੁਰ ਸਾਹਿਬ ਤੋਂ ਘੁੰਮ ਘਮਾ ਕੇ ਚੜਾਂਗੇ ਹੁਣ ਮਨਾਲੀ ਵਾਲਾ ਰੋਡ। ਇਸ ਤੋਂ ਬਾਅਦ ਸ਼ਾਨਦਾਰ ਰੋਡ ਸ਼ੁਰੂ ਹੋਊਗਾ, ਕਿਉਂਕਿ ਹੁਣ ਟਨਲ ਵਗੈਰਾ ਬਣ ਗਈਆਂ ਨਵੀਆਂ। ਇਸ ਰੂਟ ਨੂੰ ਅਸੀਂ ਪਹਿਲੀ ਵਾਰੀ ਜਾਵਾਂਗੇ ਟਨਲ ਬਣੇ ਤੋਂ ਬਾਅਦ। ਸਾਰੀਆਂ ਖੁੱਲ ਗਈਆਂ ਹੁਣ ਤਾਂ, ਮੇਰੇ ਖਿਆਲ 'ਚ 7 ਨੇ, 7 ਕਿ 6 ਟਨਲਸ ਨੇ, ਸਾਰੀਆਂ ਤਕਰੀਬਨ ਤਕਰੀਬਨ ਖੁੱਲ ਗਈਆਂ।
ਸ਼ਾਇਦ ਇੱਕ ਦੋ ਰਹਿੰਦੀਆਂ ਨੇ ਤਾਂ।
ਆਹ ਨਵਾਂ ਰੂਟ ਹੈ, ਆਪਾਂ ਵੀ ਦੇਖਦੇ ਹਾਂ, ਤੁਹਾਨੂੰ ਵੀ ਦਿਖਾਉਂਦੇ ਹਾਂ। ਜਿਹੜਾ ਨਵਾਂ ਰੂਟ ਹੈ, ਜਿੱਥੇ ਆਪਾਂ ਨੂੰ ਅਲੱਗ-ਅਲੱਗ ਟਨਲਸ ਆਉਣੀਆਂ ਨੇ, ਉਹ ਇੱਥੋਂ ਸ਼ੁਰੂ ਹੋ ਜਾਂਦੀਆਂ ਨੇ। ਆਹ ਪਹਿਲੀ ਟਨਲ ਹੈ, ਪੁਰਾਣਾ ਰਸਤਾ ਆਹ ਸੱਜੇ ਤੋਂ ਥੱਲੇ ਲੰਘ ਗਿਆ ਇੱਧਰਲੇ ਪਾਸੇ ਨੂੰ, ਤੇ ਆਪਾਂ ਐਂਟਰ ਕਰਨ ਲੱਗਿਆ ਪਹਿਲੀ ਟਨਲ, ਟਨਲ ਨੰਬਰ 1 ਇੱਥੇ ਲਿਖਿਆ ਵੀ ਹੋਇਆ।
ਪੁਰਾਣਾ ਰਸਤਾ ਆ ਰਹਿ ਗਿਆ ਸੱਜੇ ਲਿਖਿਆ ਹੋਇਆ ਹੈ।
ਆ ਲਓ ਜੀ, ਕਰੋ ਚੈੱਕ।
ਇੱਕ ਪਾਸੇ ਚੱਲੀ ਆ, ਪਰਲੇ ਪਾਸੇ ਚੱਲੀ ਨਹੀਂ ਹਜੇ।
ਹਾਂ, ਹਲੇ ਬਣੀ ਜਾਂਦੀਆਂ ਨੇ, ਪਰ ਇਹ ਵੀ ਟ੍ਰੈਫਿਕ ਚੱਲਦੀ ਕਰਤੀ ਸਾਰੀ ਇਹਨਾਂ ਨੇ। ਕੋਈ ਬਾਹਲੀਆਂ ਲੰਬੀਆਂ ਵੀ ਨਹੀਂ ਹੈਗੀਆਂ ਹਾਲੇ ਤਾਂ, ਪਹਿਲੀਆਂ ਤਾਂ ਛੋਟੀ ਛੋਟੀਆਂ ਨੇ ਹਨਾ। ਨੌਜਵਾਨ ਗੱਭਰੂ ਦੇਸ਼ ਪੰਜਾਬ ਦੇ।
ਪਹਿਲੀ ਵਾਰੀ ਆਏ ਆ, ਪਹਿਲੀ ਵਾਰੀ ਪਤਾ ਲੱਗੂ।
ਇੱਥੇ ਪਹੁੰਚ ਕੇ ਹੁਣ ਚਾਨਣ ਜਿਹਾ ਆਇਆ ਤੇ ਇੱਥੇ ਆਪਣਾ ਟਨਲ ਖਾਊਗੀ ਖਤਮ। ਆਹ ਸਾਹਮਣੇ ਟਨਲ ਹੋ ਰਹੀ ਹੈ ਖਤਮ। ਆਹ ਲਓ ਜੀ, ਇਹ ਪਹਿਲੀ ਟਨਲ ਆਪਾਂ ਲੰਘ ਗਏ। ਐਦਾਂ ਕਰਕੇ ਹੁਣ ਕਿੰਨੀਆਂ ਆਉਂਦੀਆਂ ਨੇ ਆਪਾਂ ਵੀ ਦੇਖਦੇ ਹਾਂ, ਤੁਹਾਨੂੰ ਵੀ ਦਿਖਾਉਂਦੇ ਹਾਂ। ਜਿਹੜੇ ਮੋੜ ਘੇੜ ਜਿਹੜੇ ਰਾਹ ਹੁੰਦੇ ਆ ਪਹਾੜਾਂ ਦੇ ਆਲੇ ਦੁਆਲੇ ਘੁੰਮਣ ਵਾਲੇ, ਉਹ ਇਹਨੇ ਕਾਫੀ ਘਟਾਤੇ।
ਜਿੱਥੇ ਟਰੱਕ ਜਿੰਦੀ ਹੁੰਦੇ ਸੀ ਆਪਾਂ ਨੂੰ, ਉਹ ਜ਼ਿਆਦਾ ਰਾਤ ਨੂੰ ਸਾਈਡਾਂ ਲੈਣੀਆਂ ਔਖੀਆਂ ਜਾਂਦੀਆਂ ਨੇ, ਉਹ ਸਾਰਾ ਕੱਟਦਾ ਜਦੋਂ।
ਹਾਂ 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 ਹਾਂ, ਉਹ ਸਾਰਾ ਕੱਟਤਾ ਉਹਨਾਂ ਨੇ ਨਾ। ਹਾਂ, ਆਪਾਂ ਐਂਟਰ ਕਰਨ ਲੱਗੇ ਆ ਦੂਜੇ ਨੰਬਰ ਵਾਲੇ ਟਨਲ, ਟਨਲ ਨੰਬਰ 2। ਹਲੇ ਚੱਲੀਆਂ, ਹਾਂ ਹਲੇ ਚੱਲੀਆਂ ਸਾਰੀਆਂ ਇਹ ਇੱਕ ਪਾਸੇ ਨੂੰ ਹੀ ਨੇ, ਜਾਂ ਫਿਰ ਬਣਾਉਂਦੇ ਹੀ ਐ ਹੋਣਗੇ ਮਨ ਕਰੇ।
ਪਰ ਪਹਿਲੀ ਦਾ ਤਾਮ ਝਾਮ ਵੱਡਾ ਸੀ। ਨਹੀਂ, ਉਹ ਤਾਂ ਡਬਲ ਸੀ।
ਨਹੀਂ, ਉਹ ਡਬਲ ਸੀ, ਇਹ ਸਿੰਗਲ ਹੈ।
ਹਾਂ, ਇਹ ਹੈ ਵੀ ਛੋਟੀ ਹੋਈ ਫਿਰ, ਉਹ ਸਾਹਮਣੇ ਜਾ ਕੇ ਮੁੱਕਿਆ ਨਹੀਂ, ਬਸ ਇੰਨੀ ਕੀ ਹੈ,
ਇਹ ਤਾਂ ਅੱਧਾ ਕਿਲੋਮੀਟਰ ਦੀ ਹੈ ਬਸ।
ਅੱਧਾ ਕਿਲੋਮੀਟਰ। ਹਾਂ, ਗੋਬਿੰਦ ਸਾਗਰ ਝੀਲ ਇਸ ਪਾਸੇ ਆ। ਇਹ ਜਿਹੜਾ ਨਵਾਂ ਰੋਡ ਹੈ, ਇਹ ਹੁਣ ਇਸ ਝੀਲ ਦੇ ਨਾਲ ਨਾਲ ਨੂੰ ਹੋ ਕੇ ਜਾਣ ਲੱਗ ਗਿਆ। ਪਹਿਲਾਂ ਇਹ ਹੈ ਵੀ ਪਹਿਲਾਂ ਇਹ ਆਪਾਂ ਨੂੰ ਵਾਹਵਾ ਵਾਹ ਟੱਪ ਕੇ ਉਸ ਤੋਂ ਬਾਅਦ ਆਉਣਾ ਹੁੰਦਾ ਸੀ, ਜਿਵੇਂ ਝੀਲ ਹੋ ਗਈ ਜਾਂ ਫਿਰ ਜਿਹੜਾ ਦਰਿਆ ਜਿਹਾ ਆਉਂਦਾ, ਇਹ ਸਾਰਾ ਉਸ ਤੋਂ ਬਾਅਦ ਆਉਣਾ ਹੁੰਦਾ ਸੀ। ਹੁਣ ਮੁੰਡੇ ਸ਼ੂਕਦੇ ਹੀ ਜਾਂਦੇ ਇੱਧਰ ਨੂੰ ਤੇ ਸਪੀਡ ਲਿਮਟ ਲਾਤੀ, ਉੱਤੇ ਕੈਮਰੇ ਲੱਗੇ ਹੋਏ ਆ ਸਪੀਡ ਵਾਲੇ।
ਨਵੇਂ ਰੂਟ, ਨਵੇਂ ਰੂਟ ਤੇ, ਪਰ ਸਪੀਡ ਲਿਮਟ ਲਾਤੀ ਯਾਰ।
ਵਧੀਆ ਗੱਲ ਹੈ ਇਹ। ਨਹੀਂ ਫਿਰ ਹਾਂ,
ਸਪੀਡ ਘੱਟ ਰੱਖੀ ਹੈ, 50 ਨਹੀਂ 60 ਕੁ ਸਪੀਡ ਤਾਂ ਹੋਵੇ ਘੱਟੋ ਘੱਟ।
ਉਹ ਫਿਰ ਇਹ ਇਹਨਾਂ ਵਾਲੇ ਸਿੰਗਲ ਚੱਲ ਰਹੀ ਆ ਮੋਟੇ, ਸਾਰੇ ਪ੍ਰੋਪਰ ਬਣੇ।
ਨਹੀਂ, ਬ੍ਰੇਕਾਂ ਸਾਰੇ ਦੀ ਲਵਾਈ ਜਾਂਦਾ ਹੁੰਦਾ ਮੋਟਾ ਬੈਠੇ ਦੀ।
ਨਹੀਂ ਇੱਥੇ ਸਾਡੇ ਨੇ ਮਰਾ ਮਰਾ ਬ੍ਰੇਕਾਂ ਬੁਰੇ ਹਾਲ ਕਰ ਲਏ।
ਨਹੀਂ ਯਾਰ, ਹੁਣ ਤਾਂ ਮੈਂ ਬਹੁਤ ਹੌਲੀ ਚਲਾ ਰਿਹਾ।
ਬਹੁਤ ਜ਼ਿਆਦੇ। ਰੋਡ ਸਿੱਧੇ ਮੱਥੇ ਜੇ ਕਰਤਾ ਤੇ ਹੁਣ ਟਨਲ ਆ ਗਈ ਆਪਣੀ ਤੀਜੀ, ਟਨਲ ਨੰਬਰ 3। ਵਧੀਆ ਸਜਾਵਟ ਜੀ ਕਰੀ ਸੀ, ਪਰ ਇਹ ਹੈ ਵੀ ਧੂੜ ਮਿੱਟੀ ਜੀ ਨੇ ਹੋਰ ਹੀ ਕੁਝ ਕਰਤਾ ਇਹਦਾ। ਅੰਦਰੋਂ ਸਾਰਾ ਸਿਸਟਮ ਸਾਰੀਆਂ ਦਾ ਇੱਕੋ ਹੀ ਹੈ, ਉਵੇਂ ਹੀ ਲਾਈਟਾਂ ਲੱਪਾ ਲੱਗਿਆ ਹੋਇਆ ਤੇ ਨਾਲ ਲੱਗੇ ਹੋਏ ਪੱਖੇ ਵੱਡੇ ਵੱਡੇ। ਟਾਇਰਾਂ ਦੀ ਟਰੱਕਾਂ ਦੀ ਗੂੰਜ ਯੋਂ ਯੋਂ ਕਰਦਾ ਸਮਾਨਾ। ਤੇ ਮੋਟਾ ਜੀ ਪੀ ਕੇ ਚਾਹ ਤੇ ਨਾਲ ਖਾ ਕੇ ਮਟਰੀ।
ਪੂਰੇ ਨਜ਼ਾਰੇ ਨਜ਼ਾਰੇ। ਮਟਰ ਹੀ ਬੜੀ ਸਵਾਦ ਸੀ ਨਾ, ਵਿੱਚ ਅਜਵਾਇਣ ਜੀ ਪਾਈ ਹੋਈ ਸੀ ਨਾ।
ਯੈਸ ਯੈਸ। ਸਫ਼ਰ ਬਹੁਤ ਘਟ ਗਿਆ, ਸਾਨੂੰ 4 ਘੰਟੇ ਦਿਖਾਉਂਦਾ ਹੁਣ ਇੱਥੋਂ ਪਹੁੰਚਣ ਦੇ। ਹਾਂ ਹਾਂ, ਤਾਂ ਅੱਗੇ ਨਾਲ ਹੀ ਸਾਨੂੰ ਕੀ ਹੁੰਦਾ ਸੀ ਬਾਈ?
ਇੱਥੋਂ ਤਾਂ 3 3.5 ਘੰਟੇ ਨਹੀਂ।
ਬਹੁਤ ਜ਼ਿਆਦਾ ਟਾਈਮ ਲੱਗਦਾ ਸੀ ਤੇ ਟ੍ਰੈਫਿਕ ਬਹੁਤ ਮਿਲਦੀ ਸੀ, ਟਰੱਕ ਬਹੁਤ ਜਾਨ ਖਾਂਦੇ ਸੀ।
ਬਿਲਕੁਲ ਹਾਂ,
ਤੇ ਹੁਣ ਆਪਣਾ ਫਾਈਨਲ ਹੋ ਗਿਆ, ਆਪਾਂ ਚੱਲੇ ਆ Jibhi.
Jibhi.
Jibhi ਸਾਡਾ ਪਿਛਲੇ ਵਾਰੀ ਰਹਿ ਗਏ ਸੀ Jibhi ਅੱਧ ਵਿਚਾਲੇ ਜੀ,
ਅੱਜ ਵੀ ਬਹੁਤ ਅੜਵਾਈਆਂ ਕਰਕੇ ਆਇਆ।
ਪਰ ਅੜਵਾਈਆਂ ਕਰਕੇ ਆਇਆ Jibhi ਅੱਜ ਵੀ। ਅੱਜ ਬੰਦ ਕਰਕੇ ਥੋੜਾ ਜਿਹਾ ਔਖੇ ਹੋਏ ਤਾਂ, ਹੋਰ ਤਾਂ ਕੁਝ ਨਹੀਂ। ਬਿਲਾਸਪੁਰ ਸ਼ਹਿਰ ਨੂੰ ਬਾਹਰੋਂ ਬਾਹਰ ਕੱਟ ਕੇ ਤੇ ਆਪਾਂ ਹੁਣ ਚੜ ਗਏ ਮੰਡੀ ਵਾਲੇ ਰੋਡ ਤੇ, ਮੰਡੀ ਸੁੰਦਰਨਗਰ ਵਾਲੇ ਰੋਡ ਤੇ। ਇਹ ਜਿਹੜੀਆਂ ਪਿੱਛੇ ਸੁਰੰਗਾਂ ਬਣੀਆਂ ਨੇ, ਇਹਨਾਂ ਨੇ ਸਭ ਤੋਂ ਵੱਡਾ ਜਿਹੜਾ ਫਾਇਦਾ ਕੀਤਾ ਉਹ ਇਹ ਕੀਤਾ ਵੀ ਬਿਲਾਸਪੁਰ ਸ਼ਹਿਰ ਬਾਹਰੋਂ ਬਾਹਰ ਹੀ ਕਰਤੇ।
ਤੇ ਜਿਹੜੀ ਉਹ ਸੀਮੈਂਟ ਵਾਲੀ ਫੈਕਟਰੀ ਆ, ਉਹ ਕਢਾਤੀ ਨਾ ਜਿਹੜੀ,
ਉਹ ਕਢਾਤੀ, ਉਹ ਟਰੱਕ ਨਹੀਂ ਬਹੁਤ ਤੰਗ ਕਰਦੇ ਹੁੰਦੇ ਸੀ।
ਬਸ
2 ਘੰਟੇ ਖਾਂਦੇ ਸੀ ਬੰਦੇ ਦੇ।
ਹਾਂ,
ਵਾਪਸੀ ਚ ਉੱਥੇ ਰਾਤ ਨੂੰ ਪਹੁੰਚਦੇ ਯਾਰ, ਰਾਤ ਨੂੰ ਉੱਥੇ ਟ੍ਰੈਫਿਕ ਟਰੱਕਾਂ ਦੀ ਅੰਮਣ ਮੱਲੀ।
ਪੱਕੀ ਉਹ ਲੱਗੀ, ਪੱਕੀ ਉਹ ਲੱਗੀ ਹੋਣੀ ਸੀ। ਇਹ ਜ਼ਰੂਰ ਹੈ ਵੀ ਹਾਂ
ਨਾਲੇ ਸ਼ਹਿਰਾਂ ਦਾ ਨਾਮ ਗਲਤ ਲੈ ਰਹੇ ਬਾਈ ਜੀ, ਸੁੰਦਰ ਨਗਰ ਨਹੀਂ ਹੈਗਾ,
ਖੂਬਸੂਰਤ ਸ਼ਹਿਰ
ਖੂਬਸੂਰਤ ਸ਼ਹਿਰ, ਠੀਕ ਹੈ, ਪਰ ਇਹ ਵੀ ਕੈਮਰਿਆਂ ਦੀ ਮੁਸਤੈਦੀ ਇੱਥੇ ਪੂਰੀ ਹੈ ਬਈ, ਸਪੀਡ ਵਾਲੀ।
ਖੂਬਸੂਰਤ ਸ਼ਹਿਰ।
ਇਹ ਦੇਖ ਕੇ ਚੱਲਿਓ ਆਪਦਾ। ਇਹ ਆ ਗਈ ਆਪਣੀ ਚੌਥੀ ਟਨਲ ਬਾਈ, ਤੇ ਮੂੰਹ ਮੰਦਰਾ ਇਹਦਾ ਵੀ ਉਹੀ ਹੈ। ਗਿਣਦੇ ਚੱਲਦੇ ਆ ਵੀ ਕਿੰਨੀਆਂ ਟਨਲਾਂ ਆਪਾਂ ਨੂੰ ਆਉਂਦੀਆਂ ਨੇ ਤੇ ਕਿੰਨੀਆਂ ਕੁ ਟੋਟਲ ਚੱਲੀਆਂ ਨੇ, ਕਿੰਨੀਆਂ ਕੁ ਰਹਿੰਦੀਆਂ ਨੇ ਚੱਲਣ ਤੋਂ। ਟਨਲ ਨੰਬਰ 5, ਇਹਦੀ ਰੂਪਰੇਖਾ ਵਧੀਆ ਬਣਾਈ ਹੋਈ ਹੈ ਬਾਹਰੋਂ।
ਲਾ ਯਾਰ
ਉਹ ਵੀ ਆ ਦਰਖਤ ਜੇ ਘੈਂਟ ਜਿਹੇ ਲੱਗੇ ਹੋਏ ਆ।
ਐ ਤੇਰੇ ਛੱਤ ਕੇ ਬਾਜਿਆਂ ਵਾਲੇ ਜਾ ਰਹੇ ਆ ਬਈ, ਡੋਲੀ ਜਾ ਰਹੀ ਹੈ ਡੋਲੀ।
ਡੋਲੀ ਆ ਬਾਈ
ਅੰਦਰਲਾ ਮਾਹੌਲ ਫੇਰ ਉਹੀ।
ਇਹ ਸਕਰੀਨ ਖਰਾਬ ਹੋਈ ਹੈ।
ਇਹਦੀ ਸਕਰੀਨ ਖਰਾਬ ਹੋ ਗਈ ਬਸ,
ਇੱਥੇ ਕੋਈ ਫਸਿਆ ਟਰਾਲਾ ਟਰੂਲਾ
ਹਾਂ, ਉਹ ਟਰਾਲਾ ਸਾਰੇ ਪਾਸੇ ਫਸਿਆ ਹੋਇਆ, ਉਹ ਵੀ ਫਸਿਆ ਹੋਇਆ।
ਸਾਰੇ ਫਸਿਆ ਹੋਇਆ, ਸਹੀ ਗੱਲ ਹੈ।
ਹੈਨਾ? ਪਿੱਛੋਂ ਲੰਘਿਆ ਹੁੰਦਾ ਹੋਊ ਸਾਰਾ ਕੁਝ ਤਬਾਹ ਕਰਦਾ, ਆ ਵੀ ਖਤਮ ਕਰ ਰੱਖੀ ਹੈ।
खूबसूरत शहर, मुस्कुराइए आप, सुंदरनगर में है। ਸੁੰਦਰਨਗਰ ਸ਼ਹਿਰ ਪਹੁੰਚ ਗਏ ਔਰ ਹੁਣ ਇਸ ਵਾਰੀ ਆਹ ਰੂਟ ਨੂੰ ਦੇਖਦੇ ਹੋਏ ਸਾਡਾ ਇੱਕ ਨਵਾਂ ਤਜਰਬਾ ਇਹ ਹੋ ਰਿਹਾ ਵੀ ਮਨਾਲੀ ਦੇ ਜਾਣ ਦਾ ਰੋਡ ਜਿਹੜਾ ਪਹਿਲਾਂ ਸਾਨੂੰ ਬਹੁਤ ਬੋਰਿੰਗ ਲੱਗਦਾ ਹੁੰਦਾ ਸੀ।
ਹਾਂ,
ਸਭ ਤੋਂ ਭੈੜਾ ਸੀ ਇੱਕ ਹਿਸਾਬ ਦਾ।
ਹਾਂ, ਤੇ ਹੁਣ ਜਿਹੜੇ ਮਤਲਬ ਜਿੱਥੋਂ ਇਹਨਾਂ ਨੇ ਨਵਾਂ ਰੂਟ ਕੱਢਿਆ ਸਾਰਾ ਇਹ, ਉਹ ਸਾਰੀ ਲੈਂਡਸਕੇਪ ਬਹੁਤ ਸ਼ਾਨਦਾਰ ਹੈ।
ਬਿਲਕੁਲ ਬਿਲਕੁਲ। ਹਾਂ,
ਹੁਣ ਵਧੀਆ ਜਦੋਂ ਤੁਸੀਂ ਸ਼ੁਰੂ ਕਰਦੇ ਹੋ ਕੀਰਤਪੁਰ ਸਾਹਿਬ ਤੋਂ ਮੁੜ ਕੇ ਤਾਂ ਤੁਹਾਨੂੰ ਸਾਰਾ ਰਸਤਾ ਵਧੀਆ ਵਧੀਆ ਆਉਂਦਾ।
ਹਜੇ ਤੱਕ ਡਬਲ ਰੋਡ ਆਇਆ
ਹਾਂ, ਅੱਗੇ ਨਹੀਂ ਇਹ ਹੁੰਦਾ ਸੀ ਵੀ ਇਹ ਸਾਰਾ ਸਭ ਤੋਂ ਅਕਾਊ ਰਸਤਾ ਇਹ ਹੁੰਦਾ ਸੀ, ਹਾਂ, ਜਾਣ ਨੂੰ ਵੀ ਤੇ ਆਉਣ ਨੂੰ ਵੀ।
ਪੂਰੇ ਅਜੀਬ ਜਾਂ ਮੋੜ ਘੋੜ ਜੇ ਟੁੱਟੀ ਸੜਕ। ਬਿਲਕੁਲ।
ਸ਼ਹਿਰ ਪਹੁੰਚ ਗਏ ਮੰਡੀ। ਮੰਡੀ ਤੋਂ ਅਸੀਂ ਰੋਡ ਜਾਣਾ ਮਨਾਲੀ ਵਾਲਾ ਹੀ, ਪਰ ਇਹ ਵੀ ਅਸੀਂ ਥੋੜਾ ਜਿਹਾ ਉਸਥੋਂ ਭੁੰਤਰ ਤੋਂ ਪਹਿਲਾਂ ਹੀ ਇੱਕ ਪਾਸੇ ਨੂੰ ਕੱਟ ਜਾਂਗੇ Jibhi ਲਈ। ਉਹ ਦੇਖੀ ਪਹੁੰਚ ਗਏ ਆਪਾਂ ਮੰਡੀ ਟੱਪ ਕੇ ਤੇ ਪੰਡੋਹ ਦੇ ਨੇੜੇ। ਰਹਿਣ ਦੀ ਥਾਂ ਆਪਣੀ ਹੋਈ ਹੈ ਅੱਜ ਹੋਟਲ ਸੈਲੀ ਦੇ ਵਿੱਚ। ਇਧਰਲੇ ਪਾਸੇ ਬੱਲੀਆਂ ਪਈਆਂ ਨੇ ਰੋਡ ਦੇ ਬਹੁਤ। ਹੋਟਲ ਸੈਲੀ ਐਂਡ ਰੈਸਟੋਰੈਂਟ ਆ।
ਉੱਪਰ ਪੁਲਿਸ ਲੈਣਾ
ਉੱਪਰਲੇ ਪਾਸੇ ਜਿਹੜੀ ਹੈਗੀ ਹੈ ਪੁਲਿਸ ਲਾਈਨ ਇੱਧਰਲੇ ਪਾਸੇ, ਤੇ ਆ ਇੱਕ ਬਣਿਆ ਹੋਇਆ ਜਾਂ ਗੁਰੂ ਘਰ ਮੰਦਿਰ ਹੈ ਕੋਈ। ਆਹਾ ਮੋਟਾ ਜੀ ਗੱਡੀ ਸਿੱਧੀ ਕਰਕੇ ਲਾਉਂਦੇ ਹੋਏ
ਬੰਦਾ ਸਵਾਗਤ ਵਾਸਤੇ 24 ਘੰਟੇ ਤਿਆਰ ਰਹਿੰਦਾ।
ਕੀ
ਉਹ ਬੰਦਾ ਸਵਾਗਤ ਵਾਸਤੇ 24 ਘੰਟੇ ਜਿਹੜਾ ਖੜਿਆ ਰਹਿੰਦਾ।
ਹੱਚ। ਹਾਂ, ਇੱਕ ਬੰਦਾ ਇਹਨਾਂ ਨੇ ਇੱਥੇ ਸਾਈਡ ਤੇ ਪੱਕੇ ਤੌਰ ਤੇ ਖੜਾ ਰੱਖਿਆ। ਉਹ ਮੁੰਡਿਆ ਕੋਟੀ ਕੂਟੀ ਪਾ ਲੈ ਕੋਈ, ਉਹ ਕੋਈ ਜੈਕਟ ਜੁਕਟ ਪਾ ਲੈ ਵੀਰ। ਓ ਸਾਰੂ ਨਹੀਂ
ਮੋਟੇ ਦੇਖ ਰਿਹਾ ਬੰਦਾ ਗੱਡੀ।
ਬੰਦੇ ਲੇਟ ਚੁੱਕੇ ਆ ਗਏ ਗੱਦਿਆਂ ਦੇ ਉੱਤੇ। ਇਹ ਆਪਣਾ ਅੱਜ ਦਾ ਕਮਰਾ ਰਹਿਣਾ। ਤੇ ਪਿੱਛੇ ਕੀ ਮਾਹੌਲ ਹੈ, ਇਸ ਪਾਸੇ ਬਾਥਰੂਮ ਹੈ।
ਮਾਹੌਲ ਪਿੱਛੇ ਆ ਸਵੇਰੇ ਦਾ ਹੁਣ ਦੇਖਣਾ
ਇੱਕ ਵਾਰੀ ਹੁਣ ਦਿਖਾ ਦਿੰਦੇ ਆ ਤੇ ਸਵੇਰ ਦਾ ਦਿਖਾਵਾਂਗੇ ਤੁਹਾਨੂੰ ਸਵੇਰੇ।
ਅਲੱਗ ਤੋਂ
ਹਾਲੇ ਐਦਾਂ ਜੇ ਉਹ ਸਾਹਮਣੇ ਵੈਸੇ ਆ ਪਾਣੀ ਵਗ ਰਿਹਾ ਇੱਥੋਂ, ਇਹ ਤੁਹਾਨੂੰ ਮਾਹੌਲ ਬਾਕੀ ਦਿਖਾਵਾਂਗੇ ਸਵੇਰੇ। ਉਧਰਲੇ ਪਾਸੇ ਰਹਿ ਗਿਆ ਸ਼ਹਿਰ, ਇਸ ਪਾਸੇ ਨੂੰ ਆਪਾਂ ਨੇ ਜਾਣਾ ਅੱਗੇ।
ਲਓ ਵੀ ਰੋਟੀ ਆ ਗਈ, ਖਾਂਦੇ ਖਾਂਦੇ ਯਾਦ ਆਇਆ ਵੀ ਬਲੌਗ ਤਾਂ ਬਣਾਉਣਾ ਰਹਿ ਗਿਆ।
ਹਾਂ, ਔਰ ਇਹ ਹੈ ਵੀ ਅੱਜ ਟਾਈਮ ਨਾਲ ਰੁਕੇ ਆ ਤਾਂ ਰੋਟੀ ਪਾਣੀ ਖਾ ਕੇ ਟਾਈਮ ਨਾਲ ਸੌਂਈਏ। ਕੱਲ੍ਹ ਨੂੰ ਸਾਡੇ 2 ਘੰਟੇ 2.5 ਘੰਟੇ ਸਫ਼ਰ ਹੋ ਰਿਹਾ ਮੇਰੇ ਖਿਆਲ ਨਾਲ, 2 ਘੰਟੇ ਸਫ਼ਰ ਹੋਰ ਹੈ।
ਮੈਕਸਿਮਮ।
ਕੱਲ੍ਹ ਨੂੰ ਉਹ ਕਰਦੇ ਆ, ਪਹੁੰਚਦੇ ਆ Jibhi. ਗੁੱਡ ਮਾਰਨਿੰਗ ਜੀ।
ਮਾਰਨਿੰਗ।
ਬੰਦੇ ਆਪਣੇ ਪਹਿਲਾਂ ਬਾਹਰ ਬੈਠੇ ਗੁੱਡ ਮਾਰਨਿੰਗ ਕਰ ਰਹੇ ਆ।
ਹਾਂਜੀ,
ਤਿਆਰ ਹੋਏ ਬੈਠੇ ਜਾਣ ਨੂੰ, ਰੈਡੀ ਸਟੈਡੀ ਗੋ।
ਟਾਈਮ ਨਾਲ ਉੱਠਿਆ ਕਰੋ ਬਾਈ, ਦੇਖੋ।
ਟਾਈਮ ਨਾਲ, ਟਾਈਮ ਨਾਲ, ਵਾਹ ਵੀ ਵਾਹ।
ਟਾਈਮ ਨਾਲ ਉੱਠਿਆ ਕਰੋ, ਟਾਈਮ ਨਾਲ।
ਇਹਦਾ ਉੱਤੇ ਕੰਬਲ ਲਿਆ ਹੈ, ਥੱਲੋਂ ਤਾਂ ਤਿਆਰ ਹੈ ਇਹ।
ਤੇ ਬਾਹਰਲਾ ਜਿਹੜਾ ਵਿਊ ਹੈ ਉਹ ਹੈਗਾ ਇਹ। ਰਾਤ ਇਹਨਾਂ ਦਿਖਦਾ ਹੈ ਨਹੀਂ ਸੀ, ਇਸ ਕਰਕੇ ਆਪਾਂ ਸੋਚਿਆ ਵੀ ਤੁਹਾਨੂੰ ਸਵੇਰੇ ਸਾਰਾ ਵਿਊ ਦਿਖਾ ਕੇ ਉਸ ਤੋਂ ਬਾਅਦ ਆਪਾਂ ਹੁਣ ਕਰਨ ਲੱਗੇ ਹਾਂ ਵਲੌਗ ਨੂੰ ਸਮਾਪਤ। ਮਿਲਦੇ ਤੁਹਾਨੂੰ ਅਗਲੇ ਕੱਲ ਦੇ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ ਨੂੰ ਦੇਖੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕਰਾਈਬ ਕਰੋ ਤੇ ਧੰਨਵਾਦ।
ਕਮੈਂਟ ਕਰੋ।